ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਵਿੱਤਰ ਹਜ਼ੂਰੀ ਦਾ, ਹਜ਼ੂਰ ਗਰੀਬ ਨਵਾਜ ਕਿਲੇ ਵਾਲੇ ਸੱਚੇ ਪਾਤਸ਼ਾਹ ਜੀ ਦੇ ਨਿੱਘੀ ਗੋਦ ਦਾ, ਚਰਨਾਂ ਦਾ ਆਨੰਦ ਮਾਣ ਰਹੇ ਹੋ ਸਾਧ ਸੰਗਤ ਜੀਓ। ਆਓ ਸਿਰਫ ਹਾਜ਼ਰੀ ਭਰਨ ਵਾਸਤੇ, ਤੁਹਾਡੇ ਸੰਗਤਾਂ ਦੇ ਚਰਨ ਭਰਨ ਪਰਸਣ ਵਾਸਤੇ, ਦੋ ਕੁ ਮਿੰਟ ਵਾਸਤੇ ਹਾਜ਼ਰੀ ਭਰਨ ਵਾਸਤੇ ਸਟੇਜ ਤੇ ਬੈਠਣ ਦਾ ਸੁਭਾਗ ਪ੍ਰਾਪਤ ਹੋਇਆ। ਆਓ ਸਾਰੇ ਆਪਾਂ ਰਲ ਕੇ ਆਪੋ ਆਪਣੀ ਹਾਜ਼ਰੀ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਲਵਾਈਏ। ਗੁਰੂ ਮਹਾਰਾਜ ਵੱਲੋਂ ਬਖਸ਼ੀ ਹੋਈ ਫਤਿਹ ਨੂੰ ਗੱਜ ਕੇ ਬੁਲਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਬੱਚੇ ਨੇ ਬਹੁਤ ਸੋਹਣਾ ਕੀਰਤਨ ਕੀਤਾ ਹੈ। ਇਹਨਾਂ ਨੂੰ ਸੁਣ ਕੇ ਇਹਨਾਂ ਦੇ ਦਾਦਾ ਜੀ ਦੀ ਯਾਦ ਤਾਜ਼ਾ ਹੋ ਗਈ। ਇਹਨਾਂ ਦੇ ਪਿਤਾ ਜੀ ਨਾਲ ਢੋਲਕੀ ਵਜਾਉਂਦੇ ਸਨ। ਇਹਨਾਂ ਦੇ ਦਾਦਾ ਜੀ ਜਿਸ ਤਰ੍ਹਾਂ ਦਾ ਕੀਰਤਨ ਕਰਦੇ ਸਨ, ਉਹੀ ਆਵਾਜ਼ ਕੰਨਾਂ ਵਿੱਚ ਪਈ ਹੈ ਤੇ ਉਹੀ ਆਨੰਦ ਆਉਣਾ ਸ਼ੁਰੂ ਹੋ ਗਿਆ। ਤੇ ਸਾਧ ਸੰਗਤ ਜੀਓ, ਦੋ ਕੁ ਮਿੰਟ ਵਾਸਤੇ ਬੇਨਤੀ ਹੈ ਕਿ ਗੁਰੂ ਮਹਾਰਾਜ ਹਰੀ ਹਜੂਰ ਗਰੀਬ ਨਵਾਜ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਬੈਠੇ ਹੋ। ਗੁਰੂ ਮਹਾਰਾਜ ਇੱਥੋਂ ਕਿਤੇ ਗਏ ਨਹੀਂ, ਗੁਰੂ ਮਹਾਰਾਜ ਆਪਣੇ ਦਰਬਾਰਾਂ ਤੇ ਹਮੇਸ਼ਾ ਹਾਜ਼ਰ ਰਹਿੰਦੇ ਨੇ। ਤੇ ਕੀ ਇਹ ਸਾਨੂੰ ਸਾਡੇ ਕੋਲ ਸਿਰਫ ਉਹ ਅੱਖਾਂ ਨਹੀਂ ਜਿਹਦੇ ਨਾਲ ਅਸੀਂ ਉਹਨਾਂ ਦਾ ਇੱਥੇ ਵਿਚਰਦਿਆਂ ਦਾ ਦਰਸ਼ਨ ਕਰ ਸਕੀਏ। ਦੋ ਮਿੰਟ ਵਾਸਤੇ ਹਾਜ਼ਰੀ ਭਰਨੀ ਹੈ, ਕੀ ਬੇਨਤੀ ਕਰਨੀ ਹੈ? ਅਰਦਾਸ ਕਰਨੀ ਹੈ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਕਿ ਹੇ ਗਰੀਬ ਨਵਾਜ ਪਾਤਸ਼ਾਹ, ਸਾਨੂੰ ਵੀ ਉਹ ਅੱਖੀਆਂ ਬਖਸ਼ ਦਿਓ, ਸਾਨੂੰ ਵੀ ਉਹ ਨੇਤਰ ਬਖਸ਼ ਦਿਓ, ਸਾਡੇ ਵੀ ਅੰਦਰਲੇ ਨੇਤਰ, ਹਿਰਦੇ ਦੇ ਨੇਤਰ ਖੋਲ ਦਿਓ, ਜਿਹਦੇ ਨਾਲ ਅਸੀਂ ਤੁਹਾਡੇ ਇੱਥੇ ਆਸਣ ਤੇ ਬੈਠਿਆਂ ਦੇ ਦਰਸ਼ਨ ਕਰ ਸਕੀਏ। ਆਓ ਦੋ ਕੁ ਮਿੰਟ ਦੀ ਹਾਜ਼ਰੀ ਭਰਨੀ ਹੈ। ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰਜ ਰਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਹਜੂਰ ਗਰੀਬ ਨਵਾਜ, ਬੜਿਆਂ ਤੋਂ ਤੇਰਾ ਟਿਕਾਣਾ ਪੁੱਛਿਆ, ਬੜਿਆਂ ਤੋਂ ਤੇਰੇ ਰਹਿਣ ਦੀ ਜਗ੍ਹਾ ਪਤਾ ਕਰਨ ਦੀ ਕੋਸ਼ਿਸ਼ ਕੀਤੀ ਏ ਤੇ ਸਾਰਿਆਂ ਨੇ ਅੱਡੋ ਅੱਡ ਦੱਸਿਆ। ਕੀ ਕਹਿੰਦੇ ਨੇ? ਕੋਈ ਤਾਂ ਆਖੇ ਪਿਆਰਾ ਦਿਲ ਵਿੱਚ ਵਸਦਾ, ਕੋਈ ਤਾਂ ਆਖੇ ਪਿਆਰਾ ਦਿਲ ਵਿੱਚ ਵਸਦਾ।
ਕੋਈ ਤਾਂ ਆਖੇ ਪਿਆਰਾ ਦਿਲ ਵਿੱਚ ਵਸਦਾ, ਕੋਈ ਤਾਂ ਆਖੇ ਪਿਆਰਾ ਦਿਲ ਵਿੱਚ ਵਸਦਾ।
ਕੋਈ ਤਾਂ ਆਖੇ ਪਿਆਰਾ ਦਿਲ ਵਿੱਚ ਵਸਦਾ, ਕੋਈ ਤਾਂ ਆਖੇ ਪਿਆਰਾ ਦਿਲ ਵਿੱਚ ਵਸਦਾ।
ਕੋਈ ਤਾਂ ਆਖੇ ਪਿਆਰਾ ਦਿਲ ਵਿੱਚ
ਵਸਦਾ, ਕੋਈ ਤਾਂ ਆਖੇ ਪਿਆਰਾ ਦਿਲ ਵਿੱਚ ਵਸਦਾ।
ਅਸਲ ਟਿਕਾਣਾ ਤੇਰਾ ਕੋਈ ਵੀ ਨਹੀਂ ਦੱਸਦਾ, ਅਸਲ ਟਿਕਾਣਾ ਤੇਰਾ ਕੋਈ ਵੀ ਨਹੀਂ ਦੱਸਦਾ।
ਅਸਲ ਟਿਕਾਣਾ ਤੇਰਾ ਕੋਈ ਵੀ ਨਹੀਂ ਦੱਸਦਾ, ਅਸਲ ਟਿਕਾਣਾ ਤੇਰਾ ਕੋਈ ਵੀ ਨਹੀਂ ਦੱਸਦਾ।
ਕੀ ਕਰਾਂ ਤੇ ਕਿੱਧਰ ਨੂੰ ਜਾਵਾਂ, ਕੀ ਕਰਾਂ ਤੇ ਕਿੱਧਰ ਨੂੰ ਜਾਵਾਂ, ਇੱਕ ਵਾਰੀ ਖੋਲ ਅੱਖੀਆਂ, ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ। ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਸਾਧ ਸੰਗਤ ਜੀ, ਸਮਾਪਤੀ ਕਰ ਦੇਣ ਦਾ ਇਸ਼ਾਰਾ ਹੋ ਗਿਆ, ਪਰ ਇੱਕ ਬਚਨ ਛੋਟਾ ਜਿਹਾ ਕਹਿ ਕੇ ਸਮਾਪਤੀ ਕਰਾਂਗੇ। ਭੁੱਲਾਂ ਦੀ ਖਿਮਾ ਬਖਸ਼ ਦਿਓ। ਬੇਨਤੀ ਹੈ ਕਿਲੇ ਵਾਲੇ ਪਾਤਸ਼ਾਹ, ਮੈਨੂੰ ਆਪਣੇ ਚਰਨਾਂ ਦੇ ਨਾਲ ਲਾ ਲੈ, ਚਰਨਾਂ ਦੇ ਨਾਲ ਲਾ ਕੇ ਆਪਣੇ ਕੋਲ ਹੀ ਬਿਠਾ ਲੈ। ਕਾਹਦੇ ਵਾਸਤੇ? ਕਿਤੇ ਕਲਯੁਗ ਦੀ ਚਕਾਚੌਂਧ ਵੇਖ ਕੇ, ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਬੜੇ ਜਨਮ ਹੋ ਗਏ ਵਿਛੜਿਆਂ ਨੂੰ, ਗੁਰੂ ਦੀ ਕਿਰਪਾ ਦੇ ਸਦਕਾ ਇਹ ਮਨੁੱਖਾ ਦੇਹੀ ਮਿਲੀ ਹੈ। ਕਿਰਪਾ ਕਰਕੇ ਆਪਣੇ ਚਰਨੀ ਲਾ ਲੈ, ਕੋਲ ਬਿਠਾ ਲੈ, ਕਿਤੇ ਮੈਂ ਫੇਰ ਤੇਰੇ ਤੋਂ ਵਿਛੜ ਨਾ ਜਾਵਾਂ।
ਮੈਨੂੰ ਵੀ ਆਪਣੇ ਚਰਨੀ ਲਾ ਲੈ, ਮੈਨੂੰ ਵੀ ਆਪਣੇ ਚਰਨੀ ਲਾ ਲੈ,
ਮੈਨੂੰ ਵੀ
ਆਪਣੇ ਚਰਨੀ ਲਾ ਲੈ, ਮੈਨੂੰ ਵੀ ਆਪਣੇ ਚਰਨੀ ਲਾ ਲੈ।
ਚਰਨੀ ਲਾ ਕੇ ਕੋਲ ਬਿਠਾ ਲੈ, ਚਰਨੀ ਲਾ ਕੇ ਕੋਲ ਬਿਠਾ ਲੈ,
ਚਰਨੀ ਲਾ ਕੇ ਕੋਲ ਬਿਠਾ ਲੈ, ਚਰਨੀ ਲਾ ਕੇ ਕੋਲ ਬਿਠਾ ਲੈ।
ਕਿਤੇ ਫੇਰ ਵਿਛੜ ਨਾ ਜਾਵਾਂ, ਕਿਤੇ ਫੇਰ ਵਿਛੜ ਨਾ ਜਾਵਾਂ, ਇੱਕ ਵਾਰੀ ਖੋਲ ਅੱਖੀਆਂ, ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ।
ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ ਅੱਖੀਆਂ, ਤੇਰੇ ਰੱਜ ਰੱਜ ਦਰਸ਼ਨ ਪਾਵਾਂ, ਇੱਕ ਵਾਰੀ ਖੋਲ
ਅੱਖੀਆਂ। ਮੇਰੇ ਸੋਹਣੇ ਪਿਆਰੇ ਪ੍ਰੀਤਮ ਵੇ, ਤੇਰੇ ਦਰ ਤੇ ਅਰਜੀ ਪਾਵਾਂ ਮੈਂ, ਇੱਕ ਵਾਰ ਖੋਲ ਦੇ ਅੱਖੀਆਂ ਨੂੰ, ਤੇਰੇ ਰੱਜ ਰੱਜ ਦਰਸ਼ਨ ਪਾਵਾਂ ਮੈਂ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ ਜੀ। ਕੋਈ ਭੁੱਲ ਚੁੱਕ ਹੋ ਗਈ ਹੋਵੇ ਤੇ ਖਿਮਾ ਦੇ ਜਾਚਕਾਂ, ਜੇ ਸਮਾਂ ਥੋੜਾ ਵੱਧ ਲੈ ਲਿਆ ਗਿਆ ਹੋਵੇ ਉਹਦੇ ਲਈ ਵੀ ਖਿਮਾ ਦੇ ਜਾਚਕਾਂ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਦੇ ਹੋਏ ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ
ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਫਤਿਹ ਫਤਿਹ। ਬਹੁਤ ਹੀ ਆਨੰਦਮਈ ਧਾਰਨਾ ਸੰਤਾਂ ਨੇ ਸਰਵਣ ਕਰਾਈ ਹੈ। ਹੁਣ ਸਾਡੇ ਸਤਿਕਾਰਯੋਗ ਵਿਸ਼ਵ ਪ੍ਰਤਾਪ ਸਿੰਘ ਜੀ ਇੱਕ ਸ਼ਬਦ ਦੀ ਹਾਜ਼ਰੀ ਭਰਨਗੇ।